ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਾਗਰ, ਪਿੰਡ ਭਾਈਰੂਪਾ, ਤਹਿਸੀਲ ਫੂਲ ਦਾ, ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਬਾਈ ਤੇ ਸਲਾਪੁਰਾ ਪਿੰਡ ਪੈ ਜਾਂਦਾ ਆਪਾਂ ਨੂੰ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
90 239 76052 ਬਾਈ।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ
ਬਾਈ ਨੀਲ ਦੂਜਾ ਵਾ, ਫੁੱਲ ਬਰੀਡ ਵਾਲੀ ਜਰਸੀ ਪੰਜਾਬ ਵਾਲੀ, ਪੂਰੀ ਵੱਡੀ ਵਜਨ, ਸੋਹਣੀ ਸੁਨੱਖੀ।
ਹੈ? ਕਮਾਲ ਦਾ ਹਨਾ ਬਾਈ, ਬਹੁਤ ਸੋਹਣਾ ਆਰਡਰ ਫੀਡਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ, ਮੁੱਠੀ ਵਾਲਾ ਥਣ ਲੱਗਿਆ।
ਹਾਂ ਹਾਂ ਬਾਈ, ਲੈ ਠੰਡੀ ਸੀਲ ਆ ਬਾਈ ਪੂਰੀ।
ਬਾਕੀ ਬਰੀਡ ਇੱਕ ਨੰਬਰ ਆ, ਚਮਕ ਚਮਕ ਪੂਰੀ ਆ।
ਲੇਵਾ ਮੂਹਰੋਂ ਲੈ ਕੇ ਬਾਈ ਧੁੰਨੀ ਕੋਲੋਂ ਸਟਾਰਟਿੰਗ ਹੁੰਦੇ ਦੇ ਲੈ ਕਿੱਥੇ ਤੱਕ ਪਿਆ।
ਸਹੀ ਗੱਲ ਆ ਬਾਈ। ਬੱਚਾ ਕੀ ਦਿੱਤਾ?
ਵੱਛੀ ਆ ਬਾਈ ਜਰਸੀ ਪਿਓਰ, ਪੂਰੀ ਚੰਗੀ ਟੌਪ ਵਾਲੀ,
ਵੱਛੀ ਬੜੀ ਚੰਗੀ ਹੈ ਨਾ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਬਹੁਤ ਚੰਗੀ ਹੈ, ਬੈਡ ਵੀ ਚੰਗੀ ਹੈ ਖੈਰ।
ਬਾਈ ਟੌਪ ਦੀ ਬਾੜ ਆ ਬਾਈ, ਵੱਛੀ ਪੂਰੀ ਬਰੀਡ ਵਾਲੀ, ਕੱਲ ਹੀ ਸੂਈ ਆ ਬਾਈ, ਗਿੱਲਾ ਨਾੜ ਹੋ ਜਾਵਾ ਨਾਲ ਦੇ।
ਸਹੀ ਆ ਬਾਈ।
ਹਾਂ ਨਾਲਾ ਨੂੰ ਲੇਵਾ ਲੂਵਾ ਦੇਖ ਕੇ ਡਾਕਟਰ ਮੂਹਰੋਂ ਕਿੱਥੋਂ ਸਟਾਰਟਿੰਗ ਕਰਦੀ ਆ।
ਖੋਲ ਦੋ ਮਾੜਾ ਲੇਵਾ ਮੂਹਰੋਂ ਵੀ ਚੈੱਕ ਕਰਵਾਉਣੇ, ਇੱਕ ਨੰਬਰ ਲੇਵਾ, ਥਣ ਬਹੁਤ ਚੰਗਾ ਲੱਗਿਆ।
ਥਣ ਮੁੱਠੀ ਵਾਲਾ ਬਾਈ,
ਵੱਡੀ ਨਾੜ ਦੇਖੋ ਬਈ, ਇੱਕ ਨੰਬਰ ਆ ਗਈ। ਬਾਕੀ ਬਰੀਡ ਇੱਕ ਨੰਬਰ ਆ, ਗਰਮੀ ਘੱਟ ਮੰਨੂ, ਫੈਂਟ ਫੁੱਲ ਆਊਗੀ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ।
ਸੋਹਣੀ ਸੁਨੱਖੀ ਦੇਖ ਡਾਕਟਰ,
ਬੱਚੀ ਨੇ ਵੀ ਬਾਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ, ਕਿਆ ਬਾਤ ਆ ਬਾਈ, ਚਮਕ ਚਮਕ ਪੂਰੀ ਆ ਕਿ ਨਹੀਂ ਬੈਠ।
ਫੁੱਲ ਬਰੀਡ ਆ ਬਾਈ। ਬਸ
ਕਿਆ ਬਾਤ। ਮੁੱਲ ਕੀ ਹੈ ਵੀਰੇ ਜਾਇਜ਼?
ਬਾਈ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਏ, 70,000 ਰੁਪਏ ਲਵਾਂਗੇ ਆਪਾਂ ਇਹਦਾ।
ਠੀਕ ਆ ਬਾਈ, ਸਹੀ ਗੱਲ ਆ ਬਾਈ।
70,000 ਇਹਦਾ ਕਰਦੀ ਥੋੜਾ ਜਿਹਾ ਇੱਕ ਬੱਚੇ ਦਾ,
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 70,000 ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਮਾੜਾ ਮੋਟਾ ਹੀ ਮਾਨ ਤਾਨ ਹੋਊਗਾ, ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਵਾਲੇ ਮੁੱਲ।
ਬਸ ਛੂਟ ਛੱਪਾ ਹੀ ਹੋਊ ਬਾਈ। ਹਾਂ
ਚਵਾਈ ਚੁਈ ਕਿਵੇਂ ਆ ਬਾਈ?
ਬਾਈ ਇੱਕ ਨੰਬਰ ਠੰਡੀ ਸੀ, ਆਪਾਂ ਧਾਰਾਂ ਧੁਰਾਂ ਮਾਰ ਕੇ ਦਿਖਾਵਾਂਗੇ।
ਠੀਕ ਆ।
ਹਾਂ
ਲੇਵਾ ਬਹੁਤ ਚੰਗਾ ਯਾਰ ਹਨਾ ਕਰਮ ਵਾਲੀ।
ਲੇਵਾ ਲੂਵਾ ਚਵਾਈ ਚੂਈ ਬਾਈ ਚੰਗੀ ਆ, ਇੱਕ ਨੰਬਰ ਆ ਚਵਾਈ ਚੂਈ,
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਂਦਾ, ਜਿਵੇਂ ਮਰਜ਼ੀ ਬੱਚਾ ਛੱਡ ਕੇ ਨਹੀਂ ਬਾਈ।
ਕੋਈ ਚੱਕਰ ਹੀ ਨਹੀਂ ਬਾਈ।
ਬਰੀਡ ਬਹੁਤ ਚੰਗੀ ਆ, ਕਿਉਂ ਗਰਮੀ ਨਹੀਂ ਮੰਨਦੀ, ਮੱਝ ਨਾਲ ਦਾ ਦੁੱਧ ਦੇ ਦੂ ਕਰਮ ਵਾਲੀ।
ਬਰੀਡ ਬਰੂਡ ਬਾਈ ਇੱਕ ਨੰਬਰ ਆ ਯਾਰ, ਨਿਆਣਾ ਨੂੰ ਲਾ ਭਾਵੇਂ ਨਾ ਲਾ ਲੈ, ਜਿਵੇਂ ਮਰਜ਼ੀ ਬੈਠ ਰਹੇ ਬੰਦਾ, ਉਹ ਨੀ ਕੋਈ ਚੱਕਰ।
ਠੀਕ ਹੈ ਬਾਈ।
ਥਣਾਂ ਦੀ ਇੱਕ ਨੰਬਰ ਆ ਬਾਈ ਯਾਰ।
ਬਾਕੀ ਪੂਰੀ ਜਾਨ ਵਾਲੀ ਆ, ਪਲੀ ਵੀ ਆ।
ਹਾਂ ਪਲੀ ਵੀ ਸੋਹਣੀ ਸੁਨੱਖੀ ਆ ਬਾਈ।
ਹਾਂ, ਕੋਈ ਲਿੱਸੀ ਨਹੀਂ ਲਾਮੀ ਨਹੀਂ, ਲੈ ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਹੀ ਨਹੀਂ।
ਹਾਂ
ਕਿਆ ਬਾਤ।
ਇੱਕ ਨੰਬਰ ਥਣ ਲੱਗਿਆ ਕਿ ਨਹੀਂ?
ਬਾਹਲਾ ਲੇਵਾ ਥਣ ਲੇਵਾ ਚੰਗਾ ਬਈ ਯਾਰ, ਬੱਚੇ 20 ਕਿਲੋ ਤੋਂ ਬਾਹਰ ਬਾਹਰ ਦੁੱਧ ਦੇਣਾ, ਕੁਆਲਿਟੀ ਵਾਲੀ ਆ।
ਹੂੰ, ਠੀਕ ਆ। ਹੂੰ,
ਚਵਾਈ ਚਬੂਈ ਦੇਖੀ ਡਾਕਟਰ ਬਾਹਲੀ,
ਪੂਰੀ ਜਾਨ ਵਾਲੀ ਆ, ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਠੰਡੀ ਦੇਖੋ,
ਥਣ ਦੇਖ ਡਾਕਟਰ ਕਿਹਾ ਲੈ,
ਚਵਾਈ ਚੈੱਕ ਕਰੋ। ਇੱਕ ਨੰਬਰ ਚੋਣ ਆ ਨਾ ਬਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਹਨਾ।
ਚਵਾਈ ਦਾ ਭਾਵੇਂ ਕੋਈ ਹੱਥ ਵੀ ਨਾ ਲਾਵੇ, ਇੰਨੀ ਚੰਗੀ ਆ ਬਈ ਥੱਲੇ ਦਾ।
ਹੂੰ, ਮਗਰਲੇ ਥਣਾਈ ਚੈੱਕ ਕਰੋ ਚਵਾਈ, ਇੱਕ ਨੰਬਰ ਚੋਣ ਆ ਕਰਮ ਵਾਲੀ।
ਲੈ ਥਣ ਦਿਖਾਏ ਡਾਕਟਰ, ਇੱਕ ਮੁੱਠੀ ਵਾਲਾ ਲੈ।
ਹਾਂ,
ਲੈ
ਬਾਕੀ ਮੁੱਲ ਵੀ ਜਾਇਜ਼ ਆ ਯਾਰ,
ਬਾਈ ਆ ਪਾ ਕੇ 80-85 ਹਜ਼ਾਰ ਰੁਪਏ ਮੰਗਦਾ, ਹੋਰ ਕਿਸੇ ਕੋਲੇ ਹੁੰਦੀ ਲੈ।
ਸਹੀ ਗੱਲ ਆ ਬਈ। ਖਾਣ ਵੀ ਇੱਕ ਨੰਬਰ, ਨਾੜਾਂ ਨੂੜਾਂ ਫੁੱਲ।
ਥੱਬੇ ਦਾ ਲੇਵਾ ਬੈਠ ਨੂੰ, ਬਰੀਡ ਦੇ ਕੱਦ ਛੋਟਾ ਨਾ ਮੰਨੇ ਬਈ, ਵਜਨ ਬੁਜਨ ਕੱਦ ਕੁੱਦ ਫੁੱਲ ਹੋਊ ਬੈਠ ਦਾ, ਹਾਲਾਂਕਿ ਛੋਟੀ ਜੀ ਮੰਨ ਲੈ, ਵੱਡੀਆਂ ਬੜਾਂ ਫੁੱਲ।
ਸਹੀ ਆ। ਹੂੰ, ਸਹੀ ਗੱਲ ਆ ਬਾਈ, ਪੂਰੀ ਜਾਨ ਵਾਲੀ ਵੜ ਆ ਕਿ ਨਹੀਂ?
ਲੈ ਬਾਈ ਲੇਵਾ ਥਣ ਵੀ ਬਹੁਤ ਚੰਗਾ ਬੱਚੀ ਨੂੰ, ਤੇ ਇੱਧਰ ਦੇ ਡਾਕਟਰ ਕਿਹ ਥਣ ਤੇ ਸਮਾਈ ਕੱਢੇ ਬੱਚੀ ਨੇ।
ਸਹੀ। ਹੂੰ, ਇੱਕ ਨੰਬਰ ਲੇਵਾ, ਥਣ ਵੀ ਇੱਕ ਨੰਬਰ।
ਲੈ ਹਾਂ, ਸੋਹਣੀ ਸੁਨੱਖੀ ਬਹੁਤ ਆ ਬਾਈ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਜੀ?
ਇਹ ਬਾਈ ਦੂਜਾ ਸੂਆ ਇਹ ਵੀ,
ਇਹ ਕਦੋਂ ਸੂਈ ਆ ਵੀਰੇ?
ਇਹ ਵੀ ਕੱਲ ਦੀ ਸੂਈ ਆ ਬਾਈ, ਸੁਬਾਹ ਦੀ ਆਪਣੇ ਕੋਲੇ ਆਪਦੇ ਸੂਈ ਆ।
ਬੱਚਾ ਕੀ ਦੇਤਾ?
ਇਹਦੇ ਮਗਰ ਬੱਚਾ ਬਾਈ।
ਬੱਚਾ ਦੇਤਾ।
ਹਾਂ, 22-23 ਕਿਲੋ ਦੁੱਧ ਤਾਂ ਪਲਾਉਣ ਦਾ, ਵੱਡੀ ਵੱਡੀ ਬਾਹਲੀ ਆ ਡਾਕਟਰ। ਲੈ ਨਾਲਾ ਨੋੜਾ ਦੇ ਕੇ ਜਾਂ ਲੇਵੇ ਤੇ ਲੈ, ਬਾਹਲਾ ਵਜਨ ਕਰਦਾ ਡਾਕਟਰ, ਲੇਵਾ ਦੇ ਕੇ ਜਿਹਾ ਲੱਗਿਆ ਮੁੱਠੀ ਦਾ ਥਾਣਾ ਬਾਈ ਲੈ ਪੂਰਾ।
ਹੂੰ, ਸਹੀ ਗੱਲ ਆ। ਕੱਦ ਫੁੱਲ ਆ ਹਨਾ, ਲੇਵਾ ਚ ਕੱਲੀ ਕੱਲੀ ਨਾੜ ਨਾ ਰਹਿੰਦੀ ਆ, ਤੇ ਥਣ ਦੇਖੋ ਮੁੱਠੀ ਵਾਲਾ।
ਲੈ ਪੈਠ ਪੁੱਠ ਦਿਖਾ ਬੈਠ ਦੀ ਕਿੱਡੀ ਆ ਡਾਕਟਰ ਚੰਗੀ ਮਗਰੋਂ। ਲੈ ਬਹੁਤ ਚੰਗਾ ਲੇਵਾ ਲੈ
ਹੂੰ, ਛਾਂ ਤੋਂ ਦੇਖ, ਪੂਰੀ ਚੌੜੀ ਚੂੜੀ ਫੁੱਲ ਆ ਕਿ ਨਹੀਂ ਬਈ?
ਬਾਈ, 24-25 ਕਿਲੋ ਦੁੱਧ ਦੇਣ ਵਾਲੀ ਵੱਛੀ ਆ, ਬਰੀਡ ਵਾਲੀ ਆ ਪੂਰੀ।
ਹੂੰ, ਠੀਕ ਆ।
ਲੈ ਠੰਡੀ ਇੰਨੀ ਆ, ਕੋਈ ਚੱਕਰ ਹੀ ਨਹੀਂ।
ਹੂੰ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਨਾਲਾ ਨੂੜਾ ਦੇਖ ਡਾਕਟਰ ਕਿੰਨੀਆਂ ਇਹਦੇ ਵੀ। ਲੈ ਮੋਟੀਆਂ ਮੋਟੀਆਂ ਦੇਖ,
ਲੈ ਕੱਲੀ ਕੱਲੀ ਨਾੜ ਨਾ ਐ ਚਮਕਦੀ ਆ ਕਿ ਨਹੀਂ?
ਬਾਹਲਾ ਦੁੱਧ ਵਾਲੀ ਪੀਸ ਆ ਬਾਈ ਯਾਰ, ਪਿਓਰ ਦੁੱਧ ਵਾਲੀ ਗਾਂ ਇਹ।
ਹੂੰ,
ਅਗਲਾ ਕਹਿੰਦਾ 24-25 24-25 ਕਿਲੋ ਖੁੱਲਾ ਦੁੱਧ ਪਾਉਣ ਵਾਲੀ ਵੈੜ ਆ, ਵੱਡੀ ਬੁੱਢੀ ਬਹੁਤਾ।
ਸਹੀ ਗੱਲ ਆ ਬਾਈ।
ਕਹਿੰਦੇ ਫੋਟ ਜੀ ਆ ਬਾਈ ਸਿੰਘ ਦੀ, ਪਹਿਲਾਂ ਦਿਖਾ ਦੇ, ਬਾਅਦ ਚ ਸੌਦਾ ਕਰਕੇ ਅਗਲਾ ਆ ਕੇ ਇੱਥੇ ਕਹੇ ਵੀ ਹਨਾ, ਹੋਰ ਕਿਸੇ ਪਾਸੇ ਨਹੀਂ ਹੱਥ ਧਰਾਉਂਦੀ ਬਾਈ, ਬਾਹਲੀ ਚੰਗੀ ਵੈੜ ਆ, ਸੋਹਣੀ ਸੁਨੱਖੀ, ਵਜਨ ਬੁਜਨ, ਕੱਦ ਕੁੱਦ ਬਾਈ ਬੜਾਂ ਦੇ ਫੁੱਲ ਵੱਡੇ ਆ, ਬਾਹਲੀ ਬਾਹਲੀ ਕੁਆਲਿਟੀ ਵਾਲੀ ਵੈੜ ਆ ਬਾਈ ਯਾਰ, ਪਿਓਰ ਦੁੱਧ ਵਾਲੀ ਵੈੜ ਆ, ਚਮਕ ਚਮਕ ਤੇ ਠੰਡੀ ਦਾ ਦੰਦ ਹੀ ਕੋਈ ਨਹੀਂ।
ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ ਆ। ਹੂੰ ਹੂੰ, ਚਮਕ ਚਮਕ ਪੂਰੀ ਆ ਕਿ ਨਹੀਂ? ਹੂੰ, ਦੁੱਧ ਵਾਲਾ ਪੀਸ ਆ ਉਹ। ਹੂੰ,
ਲੈ
ਲੈ ਲੰਮੀ ਲੰਮੀ ਦੇਖੀ, ਐਂ ਬਹਿ ਜਾ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਚਵਾਈ ਦੇਖ ਡਾਕਟਰ, ਕੋਈ ਚੱਕਰ ਹੀ ਨਹੀਂ, ਭੂ ਕਰ ਗਈ ਆ।
ਬਾਕੀ ਕੋਈ ਚੱਕਰ ਨਹੀਂ, ਉੱਥੇ ਖੁਰਨੀ ਤੇ ਖੜਾ ਕੇ ਧਾਰਾਂ ਮਾਰ ਦਿੰਦੇ।
ਲੈ ਜਿਵੇਂ ਮਰਜ਼ੀ ਚੋਈ ਚੱਲੇ ਯਾਰ ਅਗਲਾ, ਤਸੱਲੀ ਕਰਕੇ ਲੈ ਜਾਵੇ ਬਈ, ਆਪਣੇ ਘਰੇ ਲਾਂਭਾ ਨਾ ਦੇਵੇ ਬਾਅਦ ਚ, ਬਸ ਇੱਥੇ ਦੇਖ ਕੇ ਲੈ ਜਾਏ ਅਗਲਾ ਪਹਿਲਾਂ ਹੀ।
ਹੂੰ, ਓਕੇ ਬਾਈ। ਹੂੰ, ਕੀ ਮੁੱਲ ਆ ਜਾਇਜ਼ ਆ ਬਾਈ?
ਬਸ ਬਈ ਇਹ ਵੀ 70,000 ਦੀ ਇਹਦੇ ਨਾਲ ਦੇ ਦਾਂਗੇ, ਬੈਠ ਤਾਂ 85,000 ਦੀ ਜਿਵੇਂ ਮੰਗਣਾ ਹੋਵੇ, ਬਸ ਦੇਣ ਲੈਣੀ ਆ 70,000 ਰੁਪਿਆ,
ਠੀਕ ਆ, ਸਹੀ ਗੱਲ ਆ ਬਾਈ। 70,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਹਨਾ। ਸਹੀ ਗੱਲ ਆ, ਵੈੜ ਤਾਂ ਬਾਈ ਵੱਧ ਰੁਪਈਆਂ ਨੇ, ਬਾਈ ਦੇ ਮੁੱਲ ਜਾਇਜ਼ ਹੁੰਦੇ ਆ, ਮੁੱਲ ਨਹੀਂ ਕਰੇ ਲੈਣ ਦੇਣਾ।
85,000 ਦੇ ਬਸ ਅੱਜ ਆਫਰ ਵਾਲਾ ਕੰਮ ਹੀ ਆ ਬਈ ਯਾਰ, ਬਸ ਮੁੱਲ ਨਹੀਂ, ਛੋੜ ਹੀ ਕਰੂੰ ਇਹਦੇ ਚੋਂ।
ਹੂੰ,
ਜੇ ਕਿਸੇ ਵੇਲੇ ਨੇ 1000 ਛਡਾਉਣਾ ਉਹ ਵੀ ਨਹੀਂ ਹੋਣਾ ਇਹਦੇ ਚ ਤਾਂ, ਸੌਆਂ ਦੀ ਛੋੜ ਹੋਊਗੀ, ਵਾਲਾ ਕਹਿੰਦੇ ਵੀ 1000 ਛਡਾ ਲਓ, ਉਹ ਜਿਹਾ ਕੰਮ ਨਹੀਂ।
ਓਕੇ, ਹਾਂ ਠੀਕ ਆ ਬਾਈ।
ਲੇਵਾ ਥਣ ਬਹੁਤ ਆ।
ਹੂੰ, ਬਾਹਲੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਬਾਈ, ਮੁੱਲ ਜਾਇਜ਼ ਹੀ ਚਾਹੀਦਾ ਹਨਾ।
ਬਾਈ ਚੱਕਰ ਆਈ ਨਹੀਂ, 24 25 ਕਿਲੋ ਵਾਲੀ ਦੇਣੀ ਨਹੀਂ ਕਿਸੇ ਨੇ ਇੰਨੇ ਦੀ। ਅਗਲਾ ਕੋਲੇ ਆ ਕੇ ਦੇਖ ਲੈ, ਵੱਡੀ ਹੋਊਗੀ, ਜੇ ਛੋਟੀ ਹੋਵੇ ਸਾਈ ਵਾਪਸ ਕਰਾਂਗੇ ਅਗਲੇ ਦੀ।
ਹੂੰ। ਠੰਡੀ ਇਹ ਵੀ ਬਹੁਤ ਆ।
ਬਾਲੀ ਠੰਡੀਆਂ ਤਾਂ ਬੜਾ ਬਾਈ ਤਿੰਨੇ ਹੀ ਆ ਯਾਰ।
ਬਾਕੀ ਯਾਰ ਸਦਾ ਬਹਾਰ ਦੀਆਂ ਨੇ, ਗਰਮੀ ਗੁਰਮੀ ਨਾ ਤਾਂ।
ਬਾਈ ਥਾਣ ਲੈ ਵਿਆ ਬਹਿਣਾ, ਦੁੱਧ ਹੋਣਾ 20 ਕਿਲੋ ਬੱਸੀ ਦਾ ਪਹਿਲਾਂ ਨੇ ਦੇ ਦੇਣਾ, ਉਹ ਨੇ ਜਰਸੀ ਨੇ ਤੇ ਆ ਦੋਨੋਂ 24 25 25 ਕਿਲੋ ਵਾਲਾ ਬੜਾ।
ਹੂੰ। ਸਹੀ ਗੱਲ ਆ ਬਾਈ।
ਅਗਲਾ ਕਹਿ ਜਾਂਦਾ ਵੀ 24 25 ਕਿਲੋ ਲੱਗਿਆ ਵਾ, ਜਗਾੜਾ ਲਾ ਕੇ ਦੱਸੂ ਵੀ ਦੇਣੀ ਆ।
ਹੂੰ। ਸਹੀ ਆ ਬਾਈ, ਸਹੀ।
ਨਿਉ ਕੋਈ ਨੇ ਪਚਕਾਟਾ ਕਰੀ ਨਾ ਕਰੀ ਜਾਵੇ ਬਾਈ।
ਹੂੰ।
ਲੈ ਚਵਾਈ ਦੇਖੀ ਡਾਕਟਰ ਲੱਗੀ।
ਲੈ ਚੋਣ ਬੜਾ ਚੰਗਾ ਨਾ ਬਈ, ਮੋਟਾ ਮੋਟਾ ਚੋਣ ਆ ਬਈ, ਬਾਹਲੀ ਪੋਲੀ ਆ ਚਵਾਈ ਤਾਂ ਯਾਰ, ਹਨਾ।
ਬਾਈ ਯਾਰ ਚਵਾਈ ਚਵੂਈ ਵੱਲੋਂ ਨਹੀਂ ਮਾੜੀ ਹੋਊ ਆਪਣਾ ਪਸ਼ੂ।
ਲੈ ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਬਸ ਪੁੱਤ,
ਲੈ, ਪੋਲੀ ਬਾਹਲੀ ਆ ਯਾਰ ਹਨਾ।
ਬਾਲੀ ਪੋਲੀ ਭੂ ਕਰ ਗਈ ਡਾਕਟਰ ਆ ਤੇ ਮੋਟੀ ਮੋਟੀ ਚਵਾਈ ਆ।
ਹੂੰ। ਸਹੀ ਗੱਲ ਆ। ਲੈ
ਜਿਹਨੇ ਧਾਰ ਸਿੱਖਣੀ ਉਹ ਵੀ ਸਿੱਖ ਲਏ ਤੇ ਪਾਉਂਦੀ।
ਸਹੀ ਗੱਲ ਆ। ਬਾਕੀ ਮੁੱਲ ਵੀ ਜਮਾ ਜਾਇਜ਼ ਆ, ਖਿੱਚ ਕੇ।
ਲੈ ਬਾਹਰ ਲਵਾਂਗੇ 70,000 ਰੁਪਇਆ ਬਾਈ, ਘਾਟੇ ਵਾਧੇ ਵਾਲਾ ਕੰਮ ਨਹੀਂ।
ਹੂੰ। ਓਕੇ ਬਾਈ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਜੀ?
ਬਾਈ ਇਹ ਮਾਲਕਾਂ ਦੇ ਦੱਸਣ ਮੁਤਾਬਕ ਤੀਜਾ ਸੂਆ, ਤੀਜਾ ਹੀ ਹੋਊ ਬਾਈ, ਇਹਦੇ ਕੋਈ ਗੱਪ ਨਹੀਂ।
ਓਕੇ
23 24 ਕਿਲੋ ਦੁੱਧ ਦੱਸਿਆ ਇਹਨਾਂ ਨੇ ਦੂਜੇ ਸੂਏ ਦਿੱਤਾ। ਥਾਣ ਲਿਆ ਬੈਠ ਨੂੰ ਬਾਹਲਾ ਨਹੀਂ ਆਇਆ ਚੰਗਾ, ਆਪਣੇ ਇੱਥੋਂ ਲਈ ਵੀ ਬਾਹਲਾ ਬਾਈ 25 ਕਿਲੋ 24 25 ਕਿਲੋ ਦੁੱਧ ਦੇਣਾ ਬੈਠ ਕੇ
ਬਾਈ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ? ਲੇਵਾ ਹੀ ਬਾਹਲਾ ਯਾਰ ਕਰਮਾਈ ਦਾ।
ਬਾਹਲਾ ਲੇਵਾ ਬਾਈ ਤੇ
ਇਧਰੋਂ ਚੈੱਕ ਕਰ ਲਓ ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾਲਾਂ ਨੂਲਾਂ ਫੁੱਲ ਹਾਂ।
ਥਾਣ ਲੇਵਾ ਵੱਡੀ ਬੁੱਢੀ ਫੁੱਲ ਆ ਬਾਈ, ਵਜਨ ਵਜਨ ਜੇਰਾਂ ਜੂਰਾਂ ਦਾ ਇੱਕ ਨੰਬਰ ਹੋਣਾ। ਲੇਵਾ ਦੇਖ ਡਾਕਟਰ, ਕਹਿਣ ਦਾ 30 32 ਕਿਲੋ ਕਹਿ ਕੇ ਦੇ ਦਈਏ ਆਪਾਂ, ਹਾਮੀ ਭਰਾਉਂਦਾ ਲੇਵਾ ਇਹ ਜਾ।
ਪੂਰੀ ਸਹੀ ਗੱਲ ਆ ਬਾਈ। ਹੂੰ।
ਥਾਣ ਲੱਗਿਆ ਰੋ ਰੋ ਦਾ ਦੁੱਧ ਵਾਲਾ ਬੱਚਾ ਮਗਰ ਬਈ ਮੈਂ
ਸਹੀ ਆ। ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ, ਠੀਕ ਆ ਬਾਈ। ਬਾਈ ਲੇਵਾ
ਇਹਦੇ ਬਈ ਮੀਣੀ ਆ, ਪਹਿਲਾਂ ਦੱਸਦਾ ਵੀ ਸਿੰਗ ਹੈਗੇ ਆ, ਵੀਡੀਓ ਦਿਖਾ ਦੇ, ਬਾਅਦ ਚ ਵਾਲਾ ਸੌਦਾ ਕਰਕੇ ਕਹੀ ਜਾਵੇ।
ਸਿੰਗ ਹੈਗੇ ਆ। ਹੂੰ।
ਭਾ ਬਈ ਸਿੰਗਾਂ ਨਾਲ ਮੁਫਤ ਦਾ ਹੀ ਕਰ ਦੇਣਾ।
ਠੀਕ ਆ,
ਸਿੰਗ ਆਉਂਦੇ 90,000 ਦੀ 85 ਦੀ ਵੜ
ਸਹੀ ਗੱਲ ਆ ਬਾਈ। ਹੂੰ। ਪਰ ਬੈੜ ਇੱਕ ਚੀਜ਼ ਆ ਯਾਰ ਕਿ ਨਹੀਂ ਬਾਈ?
ਬਾਈ, ਦੁੱਧ ਵਾਲਾ ਪੀਸ ਆ 24 25 ਕਿਲੋ ਵਾਲਾ।
ਹਾਂ ਸਹੀ ਗੱਲ ਆ।
ਲੈ ਚੌਂਕ ਚੌਂਕ ਦੇਖ ਪਿੰਡੇ ਚ ਕਿਹੋ ਜੀ ਆ,
ਲੇਵਾ ਬਹੁਤ ਕਮਾਲ ਦਾ, ਤੋਰਾ ਚੈੱਕ ਕਰ ਲਓ, ਬਰੀਡ ਚੈੱਕ ਕਰੋ, ਥਣ ਥੁਣ ਬਹੁਤ ਚੰਗਾ ਲੱਗਿਆ ਕਰਮ ਵਾਲੀ ਨੂੰ।
ਬੜਾ ਚੰਗਾ ਥਾਣ ਲੇਵਾ ਡਾਕਟਰ, ਬਹੁਤ ਚੰਗੀ ਠੰਡੀ ਸਿਆਲ, ਇਹ ਮਰਜੀ ਚੋਈ ਚੱਲੇ।
ਬਾਕੀ ਫੇਸ ਦੀ ਬਿਊਟੀ ਬਰੀਕੀ। ਹੂੰ। ਕੀ ਮੁੱਲ ਆ ਫਿਰ ਜਾਇਜ਼ ਬਾਈ?
65,000 ਰੁਪਏ ਲੈ ਲਾਂਗੇ ਬਸ ਬਈ, ਛੋੜ ਹੀ ਕਰਾਂਗੇ।
ਚੱਕ ਬਾਈ ਆਹ ਮੁੱਲ ਨਹੀਂ ਜਾਇਜ਼। ਠੀਕ ਆ।
ਮੰਗਣ ਨੂੰ 80 75 ਮੰਗਲੇ ਤਾਂ ਵੀ ਵਗ ਜਾਣਾ ਬੈਠ ਨੇ, ਇਹ ਜੀ ਆ।
ਹੂੰ, ਸਹੀ ਗੱਲ ਆ ਬਾਈ, ਜਮਾ ਬਾਈ ਦੇ।
ਥਾਣ ਲੇਵਾ ਤਾਂ ਬਈ ਯਾਰ ਦੇਖਣਾ ਨਹੀਂ ਕਿਸੇ ਨੇ, ਇੰਨਾ ਲੱਗਿਆ ਪਿਆ ਬੈਠ ਨੂੰ,
ਸਹੀ ਗੱਲ ਆ ਬਾਈ। ਲੈ ਸਫਾਈ ਦੇਖ, ਕੱਲਾ ਕੱਲਾ ਥਣ, ਚੰਗਾ ਥਣ।
ਬਾਹਲੀ ਸਫਾਈ ਆ ਡਾਕਟਰ।
65,000 ਦੀ ਬੈਟ ਦੇਣੀ ਹੋਈ ਆ ਬਾਈ, ਕਹਿੰਦਾ ਥੋੜੀ ਨਹੀਂ ਆ।
ਬਸ ਦੇਣੀ ਆ, ਘਾਟਾ ਪਤਾ ਦੁੱਧ 25 ਕਿਲੋ ਪਾਊ ਬਈ ਕੰਡੇ ਵਾਲਾ।
ਹੂੰ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾਈ ਜਾਓ, ਠੀਕ ਹੈ ਕਿ ਨਹੀਂ?
ਹਾਂ
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ।
ਠੰਡੀ ਸੀਲ ਆ ਬਈ ਯਾਰ, ਉਹ ਨਹੀਂ ਗੱਲ ਬਾਈ, ਥੱਬੇ ਦਾ ਲੇਵਾ ਕੋਈ ਚੀਜ਼ ਆ।
ਪਰ ਇੱਕ ਚੀਜ਼ ਆ ਬੈਠ ਕਿ ਨਹੀਂ ਬਾਈ? ਹੂੰ।
ਮਤਲਬ।
ਐ ਨਹੀਂ ਨਿਆਣਾ ਪਾ ਕੇ ਚਲੋ, ਬਿਨਾਂ ਨਿਆਣੇ ਤੋਂ ਚਲੋ, ਆਪਾਂ ਨਿਆਣਾ ਵੀ ਪਾ ਕੇ ਦਿਖਾਉਣ ਵਾਲਾ ਕਈ ਵਾਰੀ ਕਹਿ ਜਾਂਦਾ। ਕੋਈ ਜਿਹਾ ਕੰਮ ਨਹੀਂ ਲੈ।
ਲੈ। ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਠੰਡੀ ਤਾਂ ਇੰਨੀ ਆ। ਕੋਈ ਚੱਕਰ ਹੀ ਨਹੀਂ ਡਾਕਟਰ।
ਬਾਕੀ ਤੋਹਫੇ ਆ ਗਰਮੀਆਂ ਗੁਰਮੀਆਂ ਦੇ।
ਬਾਈ ਯਾਰ ਗਰਮ ਵਾਲੇ ਆ, ਫੈਟ ਵਾਲੀ ਆ, ਦੁੱਧ ਵਾਲੀਆਂ ਐ ਨੀ ਵੀ 5-5 ਕਿਲੋ ਵਾਲੀਆਂ ਹੋਣਗੀਆਂ।
ਫੈਟ ਵੀ ਫੁੱਲ ਆਊ, ਜਿਹਨੇ ਡੈਰੀ 'ਚ ਦੁੱਧ ਪਾਉਣਾ ਨਾ, ਫੈਟ ਫੁੱਲ ਆਊ ਹੂੰ।
ਹਾਂ, 25-25 ਕਿਲੋ ਦੁੱਧ ਵਾਲੀਆਂ, ਐ ਨੀ 5-5 ਕਿਲੋ ਭਾ। ਪਰ ਬਈ ਇਹ ਜਿਹਾ ਇੱਕ ਲੱਖ ਲੱਖ ਦਾ ਦਿੰਦਾ ਇੰਨੇ ਦੁੱਧ ਵਾਲੀਆਂ, ਆਪਾਂ ਜਿਹੜੇ ਦੇਈ ਜਾਂਦੇ ਅੱਜ ਦੇਣਾ ਨਹੀਂ ਕਿਸੇ ਨੇ। ਬੰਨੀ ਆਪਾਂ ਬੱਚੇ ਲੈ ਡਾਕਟਰ ਨੇੜਿਓਂ ਦਿਖਾ ਦੇ ਕਿਹੋ ਜਿਹਾ ਲੱਗਿਆ ਥਣ ਇਹਨੂੰ।
ਥਣ ਤਾਂ ਬਾਈ ਬਾਹਲਾ ਚੰਗਾ ਲੱਗਿਆ, ਚਾਹੇ ਹੱਥੀਂ ਚੋਲੇ ਚਾਹੇ ਮਸ਼ੀਨਾਂ ਚੋਲੇ, ਇੱਕ ਨੰਬਰ ਥਣ।
ਚਵਾਈ ਦੇਖੀ ਤੂੰ ਫਿਰ,
ਲੈ ਬਾਈ ਚਵਾਈ ਦਿਖਾਉਂਦੇ ਆ। ਚੋਣ ਬੜਾ ਚੰਗਾ ਯਾਰ ਹਨਾ ਕਰਮ ਵਾਲੀ ਦਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਚਵਾਈ ਇੱਕ ਨੰਬਰ ਡਾਕਟਰ,
ਕਿਆ ਬਾਤ ਆ, ਮੋਟੀ ਮੋਟੀ ਚਵਾਈ ਆ, ਕਿਆ ਬਾਤ, ਨਿਬੜਦੀ ਆ ਨਾ ਚਵਾਈ ਤਾਂ।
ਚਵਾਈ ਚੁਈ ਤਾਂ ਬੇਫਿਕਰ ਹੋ ਜਾ ਡਾਕਟਰ, ਐਂ ਮੰਗਾ ਲੇ ਕੋਈ।
ਮੁੱਠੀ ਵਾਲਾ ਥਣ ਆ, ਚਾਹੇ ਹੱਥੀਂ ਚੋਲੇ ਚਾਹੇ ਮਸ਼ੀਨ ਨਾਲ ਚੋਲੇ। ਕਿਆ ਬਾਤ ਆ ਬਈ। ਲੈ ਬਾਕੀ ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਈ?
ਲੈ ਡਾਕਟਰ
ਆਹ ਮੁੱਲ ਨਹੀਂ ਮਿਲਣਾ, ਸਹੀ ਗੱਲ ਆ।
ਕਿਸੇ ਨੇ ਵੀ ਨਹੀਂ ਦੇਣਾ ਬਾਈ ਭਾ,
ਓਕੇ ਆ।
ਹੁਣ ਤਾਂ ਹਲੇ ਦਹਲੀ ਹੋ ਗਈ ਬਾਈ।
ਤੇ ਲੇਵਾ ਦੇਖੀ ਪੂਰਾ ਪੰਡ ਵਾਲਾ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ ਥਣ ਪਿਆ। ਚਵਾਈ ਇੱਕ ਨੰਬਰ ਤੁਹਾਡੇ ਸਾਹਮਣੇ ਆ ਗਈ, ਸੂਈ ਸਵਾਈ ਆ ਬਈ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਰਖਾਤੇ।
ਤੇ ਨਹੀਂ ਟੌਪ ਦੇ ਆ ਬਾਈ ਯਾਰ।
ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।